ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. So ਅੱਜ ਦਾ ਜਿਹੜਾ ਮੌਸਮ ਆ ਬਹੁਤ ਹੀ ਸੋਹਣਾ ਆ, ਕਿਉਂਕਿ ਅੱਜ ਸਵੇਰ ਤੋਂ ਬਾਰਿਸ਼ ਹੁੰਦੀ ਪਈ ਆ ਤੇ ਅੱਜ ਦਾ ਜਿਹੜਾ ਮੌਸਮ ਆ ਬਹੁਤ ਹੀ ਠੰਡਾ ਹੋ ਗਿਆ ਆ। ਐਵੇਂ ਲੱਗ ਰਿਹਾ ਜਿਵੇਂ ਗਰਮੀ ਹੁੰਦੀ ਨਹੀਂ ਸੀਗੀ, ਕਿਉਂਕਿ ਇਸ ਸੀਜ਼ਨ ਦੀ ਇਹ ਪਹਿਲੀ ਐਵੇਂ ਦੀ ਬਾਰਿਸ਼ ਆ ਜਿਹਦੇ ਨਾਲ ਮੌਸਮ ਬਹੁਤ ਠੰਡਾ ਹੋ ਗਿਆ ਆ। ਸੋ ਹੁਣ ਮੈਂ ਆ ਗਈ ਹਾਂ ਕਿਚਨ ਵਿੱਚ, ਕਿਉਂਕਿ ਸਵੇਰ ਦਾ ਟਾਈਮ ਆ। ਸਭ ਤੋਂ ਪਹਿਲਾਂ ਮੈਂ ਬਣਾਉਣੀ ਆ ਆਪਣੇ ਵਾਸਤੇ ਚਾਹ, ਕਿਉਂਕਿ ਤੁਹਾਨੂੰ ਪਤਾ ਆ ਮਾਰਨਿੰਗ ਜਿਹੜੀ ਚਾਹ ਤੋਂ ਬਗੈਰ ਸਟਾਰਟ ਨਹੀਂ ਹੁੰਦੀ। ਸੋ ਜਦੋਂ ਆਪਾਂ ਸਵੇਰੇ ਸਵੇਰੇ ਚਾਹ ਪੀਂਦੇ ਹਾਂ ਨਾ, ਤੇ ਡਾਕਟਰ ਵੀ ਕਹਿੰਦੇ ਆ ਕਿ ਖਾਲੀ ਪੇਟ ਚਾਹ ਨਾ ਪੀਓ। ਸੋ ਹਰ ਕੋਈ ਜਿਹੜਾ ਆ, ਜ਼ਿਆਦਾਤਰ ਜਿਹੜਾ ਆ ਉਹ ਦਿਲ ਕਰਦਾ ਹੈ ਕਿ ਨਮਕੀਨ ਕੁਛ ਖਾਧਾ ਜਾਵੇ, ਨਮਕੀਨ ਜਿਹੜੀ ਚੀਜ਼ ਕੋਈ ਖਾਧੀ ਜਾਵੇ ਜਾਂ ਰਸ ਖਾ ਲਏ ਜਾਂਦੇ ਆ। ਬਟ ਮੇਰੇ ਨਾਲ ਇੰਝ ਨਹੀਂ ਹੁੰਦਾ। ਮੇਰਾ ਜਿਹੜਾ ਦਿਲ ਕਰਦਾ ਹੈ ਕਿ ਮੈਂ ਕੋਈ ਮਿੱਠੀ ਚੀਜ਼ ਖਾਵਾਂ। ਮੈਂ ਜਦੋਂ ਵੀ ਕਿਚਨ ਵਿੱਚ ਆਉਂਦੀ ਹਾਂ ਨਾ, ਮੈਨੂੰ ਹਮੇਸ਼ਾ ਮਿੱਠੀ ਚੀਜ਼ ਖਾਣ ਦੀ ਜਿਹੜੀ ਉਹ ਕਰੇਵਿੰਗ ਹੁੰਦੀ ਆ। ਸੋ ਅੱਜ ਜਿਹੜਾ ਆ ਉਹ ਫਰਿੱਜ ਵਿੱਚ ਜਿਹੜੇ ਆ ਉਹ ਰਸਗੁੱਲੇ ਪਏ ਹੋਏ ਸੀਗੇ, ਕਿਉਂਕਿ ਥੋੜ੍ਹੇ ਦੋ ਤਿੰਨ ਦਿਨ ਪਹਿਲਾਂ ਰੱਖੜੀ ਸੀਗੀ ਤੇ ਰੱਖੜੀ ਦੇ ਉੱਤੇ ਜਿਹੜੇ ਇਹ ਮਠਿਆਈ ਆਈ ਸੀਗੀ। ਸੋ ਮੈਂ ਥੋੜ੍ਹਾ ਜਿਹਾ ਜਿਹੜਾ ਆ ਉਹ ਰਸਗੁੱਲਾ ਖਾ ਲਿਆ ਤੇ ਇੱਧਰ ਜਿਹੜੀ ਆ ਮੇਰੀ ਚਾਹ ਵੀ ਬਣ ਕੇ ਤਿਆਰ ਹੋ ਗਈ ਸੀ। ਸੋ ਫਿਰ ਮੈਂ ਬਾਅਦ ਵਿੱਚ ਆਪਣੀ ਆਰਾਮ ਨਾਲ ਬੈਠ ਕੇ ਚਾਹ ਇੰਜੋਏ ਕੀਤੀ। ਸੋ ਹੁਣ ਮੈਂ ਬਣਾਉਣ ਲੱਗੀ ਹਾਂ ਕਰੇਲੇ। ਮੈਂ ਜਿਹੜੇ ਭਰਵਾਂ ਕਰੇਲੇ ਨਹੀਂ ਬਣਾਉਣ ਲੱਗੀ, ਕਰੇਲੇ ਜਿਹੜੇ ਕੱਟ ਕੇ ਬਣਾਉਣੇ ਆ। ਨਾ ਤੇ ਮੈਂ ਕਰੇਲਿਆਂ ਨੂੰ ਪਹਿਲਾਂ ਧੋਤਾ ਆ, ਨਾ ਹੀ ਮੈਂ ਛਿੱਲਿਆ ਆ। ਪਹਿਲਾਂ ਜਿਹੜਾ ਕਰੇਲਿਆਂ ਨੂੰ ਕੱਟ ਲੈਣਾ ਆ, ਕੋਈ ਨਹੀਂ ਧੋਣਾ, ਕੋਈ ਨਹੀਂ ਛਿੱਲਣਾ, ਸਿਰਫ ਉਹਨਾਂ ਦੀਆਂ ਟਿਪਸ ਉਤਾਰ ਦੇਣੀਆਂ ਆ ਤੇ ਬਾਕੀ ਕਰੇਲਿਆਂ ਨੂੰ ਜਿਹੜਾ ਆ ਉਹ ਗੋਲ-ਗੋਲ ਕੱਟ ਲੈਣਾ ਆ। ਸੋ ਸਾਰੇ ਕਰੇਲੇ ਜਿਹੜੇ ਆ ਉਹ ਮੈਂ ਕੱਟ ਲਏ ਆ, ਬੀ ਦੇ ਸਮੇਤ ਹੀ ਕੱਟ ਲਏ ਆ। ਵਿੱਚੋਂ ਕੁਝ ਜਿਹੜੇ ਸੀਗੇ ਉਹ ਮੈਨੂੰ ਐਵੇਂ ਲੱਗੇ ਸੀਗੇ ਪੱਕੇ ਹੋਏ ਆ, ਪਰ ਮੈਂ ਸਾਰੇ ਜਿਹੜੇ ਇਸ ਤਰ੍ਹਾਂ ਹੀ ਜਿਹੜੇ ਕੱਟ ਲਏ ਸੀਗੇ। ਸੋ ਹੁਣ ਜਿਹੜਾ ਆ ਇਹਦੇ ਵਿੱਚ ਮੈਂ ਇੱਕ ਚਮਚ ਭਰ ਕੇ ਨਮਕ ਦਾ ਪਾ ਦਿੱਤਾ ਆ ਤੇ ਚੰਗੀ ਤਰ੍ਹਾਂ ਨਮਕ ਨੂੰ ਜਿਹੜਾ ਕਰੇਲਿਆਂ ਦੇ ਵਿੱਚ ਮਿਕਸ ਕਰ ਦਿੱਤਾ ਆ। ਤੇ ਹੁਣ ਮੈਂ ਇਹਨੂੰ ਜਿਹੜਾ ਆ ਢੱਕ ਕੇ ਰੱਖ ਦੇਣਾ ਆ ਚਾਰ ਤੋਂ ਪੰਜ ਘੰਟੇ ਵਾਸਤੇ। ਅਗਰ ਚਾਹੋ ਤੇ ਸਾਰੇ ਦਿਨ ਵਾਸਤੇ ਵੀ ਢੱਕ ਕੇ ਰੱਖ ਸਕਦੇ ਆ ਨਮਕ ਲਗਾ ਕੇ। ਸੋ ਦਿਨ ਦਾ ਟਾਈਮ ਸੀਗਾ, ਸਵੇਰੇ ਮੈਂ ਕੋਈ ਗਿਆਰਾਂ ਕੁ ਵਜੇ ਕਰੇਲਿਆਂ ਨੂੰ ਨਮਕ ਲਗਾ ਕੇ ਰੱਖਿਆ ਸੀਗਾ। ਸੋ ਮੈਂ ਉਸ ਤੋਂ ਬਾਅਦ ਕੱਪੜੇ ਧੋਤੇ ਸੀਗੇ ਤੇ ਉਸ ਟਾਈਮ ਦੇ ਉੱਤੇ ਬਹੁਤ ਸੋਹਣੀ ਧੁੱਪ ਲੱਗੀ ਹੋਈ ਸੀਗੀ ਤੇ ਮੈਂ ਜਿਹੜੇ ਕੱਪੜੇ ਮੈਨੂੰ ਚਾਹੀਦੇ ਸੀ ਦੋ ਚਾਰ, ਉਹ ਮੈਂ ਸੁੱਕਣੇ ਪਾ ਦਿੱਤੇ ਸੀਗੇ। ਮੈਨੂੰ ਸੀਗਾ ਕਿ ਜੇ ਫਿਰ ਬੱਦਲ ਆ ਗਿਆ ਫਿਰ ਸਾਰੇ ਕੱਪੜੇ ਜਿਹੜੇ ਗਿੱਲੇ ਹੋ ਜਾਣਗੇ। ਤੇ ਮੈਂ ਆਪਣੇ ਬੇਟੇ ਨੂੰ ਸਕੂਲ ਲੈਣ ਚਲੇ ਗਈ ਤੇ ਪਿੱਛੋਂ ਬਾਰਿਸ਼ ਆ ਗਈ, ਅਸੀਂ ਵੀ ਦੋਨੋਂ ਭਿੱਜ ਕੇ ਆਏ ਤੇ ਜਿਹੜੇ ਮੇਰੇ ਕੱਪੜੇ ਸੀਗੇ ਉਹ ਵੀ ਭਿੱਜ ਗਏ ਸੀਗੇ। ਤੇ ਹੁਣ ਜਿਹੜੇ ਕੱਪੜੇ ਮੈਂ ਸਾਰੇ ਸ਼ੈੱਡ ਦੇ ਅੰਦਰ ਪਾ ਦਿੱਤੇ ਆ।
ਤੇ ਉਸ ਤੋਂ ਬਾਅਦ ਮੈਂ ਆ ਗਈ ਥੱਲੇ ਤੇ ਹੁਣ ਆ ਸ਼ਾਮ ਦਾ ਟਾਈਮ ਤੇ ਕਰੇਲੇ ਜਿਹੜੇ ਆ ਉਹ ਉਹਨਾਂ ਨੂੰ ਚੰਗੀ ਤਰ੍ਹਾਂ ਰੈਸਟ ਮਿਲ ਚੁੱਕੀ ਆ ਤੇ ਹੁਣ ਇਹਨਾਂ ਦੀ ਕਰਨੀ ਆ ਧਵਾਈ। ਚੰਗੀ ਤਰ੍ਹਾਂ ਜਿਹੜਾ ਕਰੇਲਿਆਂ ਨੂੰ ਧੋ ਲੈਣਾ ਆ, ਜਿਹੜਾ ਇਹਨਾਂ ਦੇ ਵਿੱਚੋਂ ਮਤਲਬ ਕਿ ਇਹਨਾਂ ਦੀ ਚੰਗੀ ਤਰ੍ਹਾਂ ਸਫਾਈ ਹੋ ਜਾਵੇ। ਦੋ ਤਿੰਨ ਪਾਣੀ ਦੇ ਨਾਲ ਮੈਂ ਕਰੇਲਿਆਂ ਨੂੰ ਧੋ ਲਿਆ ਸੀਗਾ ਪਹਿਲਾਂ। ਕਈ ਜਾਣੇ ਇਹ ਵੀ ਕਹਿੰਦੇ ਆ ਕਿ ਕਰੇਲਿਆਂ ਨੂੰ ਨਮਕ ਲਗਾ ਕੇ ਰੱਖਣ ਦਾ ਕੀ ਫਾਇਦਾ, ਬਟ ਸਾਡੀਆਂ ਪੁਰਾਣੀਆਂ ਬਜ਼ੁਰਗ ਔਰਤਾਂ ਵੀ ਕੀ ਕਰਦੀਆਂ ਹੁੰਦੀਆਂ ਸੀ, ਜਦੋਂ ਭਰ ਕੇ ਵੀ ਕਰੇਲੇ ਬਣਾਉਂਦੀਆਂ ਹੁੰਦੀਆਂ ਸੀ ਨਾ, ਕਰੇਲਿਆਂ ਨੂੰ ਛਿੱਲ ਕੇ ਉਹਨਾਂ ਦੇ ਵਿੱਚ ਚੀਰਾ ਦੇ ਕੇ ਤੇ ਉਹਨਾਂ ਵਿੱਚ ਨਮਕ ਭਰ ਕੇ ਨਾ ਰੱਖ ਦਿੰਦੀਆਂ ਸੀਗੀਆਂ। ਕਈ ਤੇ ਧੁੱਪੇ ਵੀ ਰੱਖ ਦਿੰਦੀਆਂ ਸੀਗੀਆਂ। ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਬਟ ਮੈਨੂੰ ਇੰਨਾ ਪਤਾ ਆ ਕਿ ਜਿਹੜੇ ਕਰੇਲੇ ਆ ਨਾ, ਉਹ ਇਹਦੇ ਨਾਲ ਕੌੜੇ ਨਹੀਂ ਬਣਦੇ। ਕਰੇਲਿਆਂ ਦੀ ਜਿਹੜੀ ਕੜੱਤਣ ਆ ਨਾ, ਉਹ ਨਿਕਲ ਜਾਂਦੀ ਸੀਗੀ। ਕਈ ਜਾਣੇ ਕਹਿੰਦੇ ਜੇ ਕੜੱਤਣ ਹੀ ਨਿਕਲ ਗਈ ਤੇ ਕਰੇਲੇ ਖਾਣ ਦਾ ਕੀ ਫਾਇਦਾ, ਬਟ ਕਰੇਲਿਆਂ ਦੇ ਵਿੱਚ ਇੰਨਾ ਜ਼ਿਆਦਾ ਕੌੜ ਹੁੰਦੀ ਆ ਨਾ, ਇੰਨਾ ਜ਼ਿਆਦਾ ਉਹਨਾਂ ਦੇ ਵਿੱਚ ਅਸਰ ਹੁੰਦਾ ਹੈ ਨਾ ਕਿ ਜੇ ਤੁਸੀਂ ਨਮਕ ਲਗਾ ਕੇ ਰੱਖਣ ਰੱਖ ਦੋਗੇ ਨਾ, ਇਹਦਾ ਮਤਲਬ ਆ ਨਹੀਂ ਆ ਕਿ ਉਹਨਾਂ ਦੇ ਵਿੱਚੋਂ ਸਾਰਾ ਜਿਹੜਾ ਅਸਰ ਆ ਉਹ ਨਿਕਲ ਜਾਊਗਾ। ਕਈਆਂ ਨੂੰ ਤੇ ਕਰੇਲੇ ਜਿਹੜੇ ਸੂਟ ਹੀ ਨਹੀਂ ਕਰਦੇ ਅੱਜ ਦੇ ਟਾਈਮ ਵਿੱਚ, ਕਈਆਂ ਨੂੰ ਇਹਨਾਂ ਦੇ ਨਾਲ ਜਿਹੜੀ ਆ ਉਹ ਇੱਕਦਮ ਬੀ ਪੀ ਵੀ ਹਾਈ ਹੋ ਜਾਂਦਾ ਆ। ਤੇ ਜੇ ਤੁਸੀਂ ਕਰੇਲੇ ਲਾ ਕਰੇਲਿਆਂ ਨੂੰ ਨਮਕ ਲਗਾ ਕੇ ਰੱਖੋਗੇ ਨਾ, ਤੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਏਗੀ। ਤੇ ਜੇ ਬ ਕਰੇਲੇ ਕੌੜੇ ਨਹੀਂ ਬਣਨਗੇ ਤੇ ਬੱਚੇ ਵੀ ਆਰਾਮ ਨਾਲ ਖਾ ਲੈਣਗੇ, ਕਿਉਂਕਿ ਕਰੇਲੇ ਖਾਣਾ ਵੀ ਬਹੁਤ ਜ਼ਰੂਰੀ ਆ ਹੈਲਥ ਵਾਸਤੇ। ਅਗਰ ਬੱਚੇ ਖਾ ਲੈਂਦੇ ਆ ਜਿਸ ਤਰ੍ਹਾਂ ਵੀ, ਤੇ ਤੁਸੀਂ ਉਸ ਤਰ੍ਹਾਂ ਜਿਹੜਾ ਉਹ ਬਣਾ ਸਕਦੇ ਹੋ। ਕਰੇਲੇ ਜਿਹੜੇ ਆ ਉਹ ਮੈਂ ਚੰਗੀ ਤਰ੍ਹਾਂ ਧੋ ਲਏ ਆ, ਕਿਉਂਕਿ ਉਹਨਾਂ ਨੂੰ ਪਾਣੀ ਵਿੱਚ, ਖੁੱਲ੍ਹੇ ਪਾਣੀ ਵਿੱਚ ਧੋਤਾ ਆ, ਸੋ ਉਹਨਾਂ ਵਿੱਚ ਪਾਣੀ ਏਡੀ ਜਲਦੀ ਨਹੀਂ ਸੁੱਕਣਾ। ਸੋ ਮੈਂ ਇਹਨਾਂ ਦਾ ਪਾਣੀ ਜਿਹੜਾ ਆ ਉਹ ਨਿਚੋੜ ਦੇਣਾ ਆ। ਇੱਕ ਕੱਪੜਾ ਲਿਆ ਆ, ਉਹਦੇ ਵਿੱਚ ਕਰੇਲੇ ਪਾ ਕੇ ਤੇ ਮੈਂ ਉਹਨਾਂ ਦੇ ਮਤਲਬ ਕਿ ਉਹਦੇ ਨਾਲ, ਕੱਪੜੇ ਦੇ ਨਾਲ ਜਿਹੜਾ ਇਹਦਾ ਪਾਣੀ ਆ ਉਹ ਨਿਚੋੜ ਦਊਂਗੀ। ਮੈਂ ਫਿਰ ਕਹਿ ਰਹੀ ਹਾਂ ਕਿ ਇਸ ਦੇ ਨਾਲ ਕਰੇਲਿਆਂ ਦੇ ਵਿੱਚੋਂ ਕੋਈ ਅਸਰ ਖਤਮ ਨਹੀਂ ਹੁੰਦਾ। ਅਗਰ ਦੋ, ਤਿੰਨ, ਚਾਰ ਚਮਚ ਇਹਦੇ ਵਿੱਚੋਂ ਰਸ ਨਿਕਲ ਵੀ ਜਾਂਦਾ ਹੈ ਨਾ, ਇਹਦਾ ਮਤਲਬ ਆ ਨਹੀਂ ਆ ਕਿ ਕਰੇਲਿਆਂ ਦਾ ਸਾਰਾ ਅਸਰ ਹੀ ਖਤਮ ਹੋ ਗਿਆ ਆ। ਕਰੇਲਿਆਂ ਦਾ ਪਾਣੀ ਜਿਹੜਾ ਉਹ ਮੈਂ ਨਿਚੋੜ ਦਿੱਤਾ ਆ ਤੇ ਕਰੇਲੇ ਜਿਹੜੇ ਉਹ ਸੁੱਕੇ ਸੁੱਕੇ ਜਿਹੇ ਹੋ ਗਏ ਆ। ਤੇ ਹੁਣ ਜਿਹੜਾ ਇਹਨਾਂ ਦੀ ਵਾਰੀ ਆ ਤਲਣ ਦੀ। ਸੋ ਕੜਾਹੀ ਵਿੱਚ ਮੈਂ ਪਾਇਆ ਆ ਸਰ੍ਹੋਂ ਦਾ ਤੇਲ। ਤੇਲ ਓਨਾ ਹੀ ਪਾਓ ਜਿੰਨਾ ਕਿ ਇੱਕੋ ਵਾਰੀ ਵਿੱਚ ਜਿਹੜਾ ਉਹ ਵਰਤਿਆ ਜਾਵੇ। ਤੇਲ ਗਰਮ ਹੋ ਗਿਆ ਆ ਤੇ ਇਹਦੇ ਵਿੱਚ ਮੈਂ ਪਾ ਦਿੱਤੇ ਆ ਕਰੇਲੇ। ਹੁਣ ਕਰੇਲਿਆਂ ਨੂੰ ਜਿਹੜਾ ਆ ਉਹ ਮੈਂ ਮੀਡੀਅਮ ਹੀਟ ਦੇ ਉੱਤੇ ਜਿਹੜਾ ਆ ਉਹ ਤਲ ਲੈਣਾ ਆ।
ਉੱਧਰ ਜਿਹੜੇ ਆ ਉਹ ਕਰੇਲੇ ਤਲੇ ਜਾ ਰਹੇ ਆ ਤੇ ਇੱਧਰ ਜਿਹੜਾ ਆ ਮੈਂ ਤਿੰਨ ਜਿਹੜੇ ਛੋ ਮਤਲਬ ਕਿ ਤਿੰਨ ਪਿਆਜ਼ ਲਏ ਆ, ਨਾ ਤੇ ਛੋਟੇ ਆ ਨਾ ਹੀ ਵੱਡੇ ਆ। ਇਹਨਾਂ ਨੂੰ ਮੈਂ ਜਿਹੜਾ ਆ ਲੰਬਾ ਲੰਬਾ ਕੱਟ ਲੈਣਾ ਆ। ਕਰੇਲੇ ਜਿਹੜੇ ਆ ਉਹ ਗੋਲਡਨ ਬਰਾਊਨ ਹੋ ਗਏ ਆ ਤੇ ਤੇਲ ਦੇ ਉੱਤੇ ਜਿਹੜੇ ਉਹ ਤੈਰਨ ਲੱਗ ਗਏ ਆ। ਸੋ ਇਸ ਪੁਆਇੰਟ ਤੇ ਆ ਕੇ ਮੈਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੀ ਤੇ ਜਿਹੜਾ ਐਕਸਟਰਾ ਤੇਲ ਆ ਉਹਨੂੰ ਮੈਂ ਇੱਕ ਡੱਬੀ ਵਿੱਚ ਕੱਢ ਲੈਣਾ ਆ ਕਿ ਜਦੋਂ ਵੀ ਮੈਂ ਕਿਸੇ ਸਬਜ਼ੀ ਨੂੰ ਤੜਕਾ ਲਾਵਾਂ ਤੇ ਮੈਂ ਉਹਦੇ ਵਿੱਚ ਯੂਜ਼ ਕਰ ਲਵਾਂ। ਇਹਦੇ ਵਿੱਚ ਮੈਂ ਦੁਬਾਰਾ ਹੁਣ ਕੋਈ ਚੀਜ਼ ਜਿਹੜੀ ਆ ਉਹ ਨਹੀਂ ਤਲਣੀ। ਸੋ ਹੁਣ ਜਿਹੜਾ ਆ ਉਹ ਕੜਾਹੀ ਵਿੱਚ ਕੋਈ ਦੋ ਤੋਂ ਤਿੰਨ ਚਮਚ ਜਿਹੜਾ ਤੇਲ ਰਹਿ ਗਿਆ ਆ ਤੇ ਉਹਦੇ ਵਿੱਚ ਮੈਂ ਪਾ ਦਿੱਤੇ ਆ ਕੱਟੇ ਹੋਏ ਪਿਆਜ਼ ਤੇ ਪਿਆਜ਼ ਨੂੰ ਜਿਹੜਾ ਇਹਦੇ ਵਿੱਚ ਭੁੰਨ ਲਵਾਂਗੇ। ਪਿਆਜ਼ ਜਿਹੜੇ ਆ ਬਰਾਊਨ ਨਹੀਂ ਕਰਨੇ, ਸਿਰਫ ਜਿਹੜੀਆਂ ਇਹਨਾਂ ਦੀਆਂ ਟਿਪਸ ਹੈਗੀਆਂ ਆ ਉਹੀ ਜਿਹੜੀਆਂ ਗੋਲਡਨ ਬਰਾਊਨ ਹੋਣੀਆਂ ਚਾਹੀਦੀਆਂ, ਮਤਲਬ ਕਿ ਪੰਜਾਹ ਪਰਸੈਂਟ ਜਿਹੜੇ ਕੁੱਕ ਹੋਣੇ ਚਾਹੀਦੇ ਆ। ਸੋ ਇਸ ਪੁਆਇੰਟ ਦੇ ਉੱਤੇ ਆ ਕੇ ਜਦੋਂ ਪਿਆਜ਼ ਜਿਹੜੇ ਆ ਥੋੜ੍ਹੇ ਜਿਹੇ ਪਿੰਕਿਸ਼ ਜਿਹੇ ਹੋ ਗਏ ਆ, ਗੁਲਾਬੀ ਹੋ ਗਏ ਆ, ਤੇ ਉਦੋਂ ਮੈਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਜਿਹੜੀ ਆ ਉਹ ਪਾ ਦਿੱਤੀ ਆ। ਟਮਾਟਰ ਮੈਂ ਗ੍ਰੇਟ ਕਰ ਲਿਆ ਸੀਗਾ। ਇਹ ਆਪਸ਼ਨਲ ਆ ਟਮਾਟਰ, ਅਗਰ ਤੁਸੀਂ ਨਹੀਂ ਪਸੰਦ ਕਰਦੇ ਤਾਂ ਤੁਸੀਂ ਨਾ ਪਾਓ, ਤੁਸੀਂ ਐਵੇਂ ਹੀ ਹਰੀ ਮਿਰਚ ਜਿਹੜੀ ਪਾ ਦਿਓ। ਤੇ ਹੁਣ ਮੈਂ ਰੂਟੀਨ ਦੇ ਮਸਾਲੇ ਪਾਏ ਆ, ਨਮਕ, ਗਰਮ ਮਸਾਲਾ ਤੇ ਦੇਗੀ ਮਿਰਚ। ਤੇ ਜਿਹੜਾ ਗੈਸ ਦਾ ਸੇਕ ਆ ਉਹ ਬਿਲਕੁਲ ਘੱਟ ਕਰ ਦਿੱਤਾ ਆ ਕਿ ਜਿਹੜੇ ਮਸਾਲੇ ਆ ਉਹ ਸੜਨ ਨਾ। ਤੇ ਮਸਾਲਿਆਂ ਨੂੰ ਵੀ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਮੈਂ ਪਾ ਦਿੱਤੇ ਆ ਕਰੇਲੇ। ਪਾਣੀ ਨਹੀਂ ਪਾਉਣਾ, ਜਦੋਂ ਅਸੀਂ ਕਰੇਲੇ ਪਾਵਾਂਗੇ ਨਾ ਤੇ ਕਰੇਲਿਆਂ ਨੇ ਜਿਹੜਾ ਤੇਲ ਆ ਉਹ ਛੱਡ ਦੇਣਾ ਆ ਤੇ ਇੱਕਦਮ ਹੀ ਜਿਹੜਾ ਆ ਉਹ ਤੇਲ ਜਿਹੜਾ ਕਰੇਲਿਆਂ ਵਿੱਚ ਹੋ ਜਾਂਦਾ ਆ। ਸੋ ਹੁਣ ਮੈਂ ਇਹਦੇ ਵਿੱਚ ਪਾ ਦਿੱਤਾ ਆ ਨਮਕ, ਇੱਕ ਚਮਚ ਨਮਕ ਪਾ ਦਿੱਤਾ ਆ। ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਪਾ ਸਕਦੇ ਹੋ, ਕਿਉਂਕਿ ਅਸੀਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋ ਦਿੱਤਾ ਸੀਗਾ, ਇਸ ਕਰਕੇ ਕਰੇਲਿਆਂ ਵਿੱਚ ਜਿਹੜਾ ਇੰਨਾ ਜ਼ਿਆਦਾ ਨਮਕ ਨਹੀਂ ਰਹਿੰਦਾ। ਸੋ ਥੋੜ੍ਹਾ ਜਿਹਾ ਪਾ ਦਿੱਤਾ ਆ ਅੰਬਚੂਰ ਪਾਊਡਰ ਤੇ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦਿੱਤਾ ਸਾਰਾ ਕੁਝ। ਤੇ ਹੁਣ ਜਿਹੜਾ ਆ ਲੋ ਹੀਟ ਦੇ ਉੱਤੇ ਜਿਹੜਾ ਆ ਮਤਲਬ ਕਿ ਬਿਲਕੁਲ ਘੱਟ ਸੇਕ ਦੇ ਉੱਤੇ ਪੰਜ ਮਿੰਟ ਲਈ ਢੱਕ ਕੇ ਪਕਾ ਲੈਣਾ ਆ। ਸੋ ਕਰੇਲੇ ਜਿਹੜੇ ਆ ਉਹ ਬਣ ਕੇ ਤਿਆਰ ਹੋ ਗਏ ਆ ਤੇ ਇਸ ਤਰ੍ਹਾਂ ਜਿਹੜੇ ਕਰੇਲੇ ਆ ਬਹੁਤ ਹੀ ਵਧੀਆ ਬਣਦੇ ਆ। ਨਾ ਤੇ ਤੁਸੀਂ ਵੇਖੋ ਕਰੇਲਿਆਂ 'ਚ ਬਹੁਤ ਜ਼ਿਆਦਾ ਤੇਲ ਆ, ਬਿਲਕੁਲ ਹੀ ਸੁੱਕੇ ਸੁੱਕੇ ਜਿਹੜੇ ਕਰੇਲੇ ਆ ਉਹ ਬਣੇ ਆ। ਸੋ ਕਰੇਲੇ ਬਣਾ ਕੇ ਮੈਂ ਫਿਰ ਆ ਗਈ ਛੱਤ ਦੇ ਉੱਤੇ ਤੇ ਥੋੜ੍ਹੀ ਦੇਰ ਬਾਰਿਸ਼ ਜਿਹੜੀ ਹੋ ਰਹੀ ਸੀ, ਜਦੋਂ ਮੈਂ ਕਰੇਲੇ ਬਣਾਉਂਦੀ ਪਈ ਸੀ ਨਾ ਉਦੋਂ ਬਾਰਿਸ਼ ਹੁੰਦੀ ਪਈ ਸੀਗੀ। ਤੇ ਆਹ ਸਾਡਾ ਆ ਜਵੈਣ ਦਾ ਪੌਦਾ ਤੇ ਮੈਂ ਕਿਹਾ ਚਲੋ ਕੋਠੇ ਤੇ ਜਾ ਕੇ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਆ।
ਅਸੀਂ ਜਦੋਂ ਛੱਤ ਤੇ ਆਏ ਤੇ ਬਾਰਿਸ਼ ਜਿਹੜੀ ਆ ਉਹ ਫੇਰ ਸ਼ੁਰੂ ਹੋ ਗਈ ਸੀ। ਅੱਜ ਜਿਹੜਾ ਆ ਸਾਰਾ ਦਿਨ ਬਾਰਿਸ਼ ਹੁੰਦੀ ਰਹੀ ਤੇ ਮੌਸਮ ਜਿਹੜਾ ਬਹੁਤ ਹੀ ਵਧੀਆ ਸੀ, ਬਹੁਤ ਹੀ ਜ਼ਿਆਦਾ ਠੰਡਾ ਮੌਸਮ ਜਿਹੜਾ ਹੋ ਗਿਆ ਸੀਗਾ। ਸੋ ਕਰੇਲਿਆਂ ਦੀ ਜਿਹੜੀ ਸਬਜ਼ੀ ਆ ਉਹ ਬਣ ਗਈ ਸੀਗੀ ਤੇ ਨਾਲ ਮੈਂ ਬਣਾ ਲਈ ਸੀ ਮੂੰਗੀ ਮਸਰਾਂ ਦੀ ਦਾਲ। ਕਰੇਲਿਆਂ ਦੇ ਨਾਲ ਮੂੰਗੀ ਮਸਰਾਂ ਦੀ ਦਾਲ ਦਾ ਕੰਬੀਨੇਸ਼ਨ ਬਹੁਤ ਹੀ ਵਧੀਆ ਆ ਤੇ ਬਹੁਤ ਹੀ ਸਵਾਦ ਆਉਂਦਾ ਆ। ਸੋ ਮੇਰੇ ਬੱਚਿਆਂ ਨੂੰ ਤਾਂ ਇਸ ਤਰ੍ਹਾਂ ਕਰੇਲੇ ਜਿਹੜੇ ਬਹੁਤ ਪਸੰਦ ਆਉਂਦੇ ਆ, ਬਹੁਤ ਜ਼ਿਆਦਾ ਕੌੜੇ ਨਹੀਂ ਬਣਦੇ, ਬਹੁਤ ਹੀ ਟੇਸਟੀ ਬਣਦੇ ਆ। ਤੇ ਅਗਰ ਤੁਹਾਨੂੰ ਵੀ ਅੱਜ ਦੀ ਰੈਸਪੀ ਪਸੰਦ ਆਈ ਆ ਤੇ ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਵਿੱਚ ਦੱਸਿਓ ਕਿ ਤੁਹਾਡੇ ਕਰੇਲੇ ਕਿਵੇਂ ਦੇ ਬਣੇ। ਤੇ I hope ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। Please like, share and subscribe. ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।